ਜਿਨ੍ਹਾਂ ਦੇ ਯੂਨੀਵਰਸਿਟੀ ਦੇ ਵਿੱਚ ਅੱਜ ਵੀ ਲੁਧਿਆਣੇ, ਹਾਂ, ਯੂਨੀਵਰਸਿਟੀ ਦੇ ਵਿੱਚ ਅੱਜ ਵੀ ਕਿਤਾਬਾਂ 'ਚ ਨਾਂ ਛਪੇ ਪਏ ਨੇ, ਹਕੀਕਤ ਦੀ ਗੱਲ ਹੈ।
ਅਵਾਰਡ ਮਿਲਿਆ ਯੂਨੀਵਰਸਿਟੀ ਆਪਾਂ ਨੂੰ। ਪੂਰੇ ਇੰਡੀਆ ਚੈਂਪੀਅਨ ਆ ਬਾਈ ਮੁਕਤਸਰ ਦੇ ਆਪਾਂ।
ਹਾਂ, ਜਿਹੜਿਆਂ ਨੇ ਕੋਈ ਹਰ ਮੇਲਾ ਛੱਡਿਆ ਨਹੀਂ ਸੀ, ਨਿਆਮ ਜਿੱਤ ਕੇ ਆਉਣਾ ਹੀ ਆਉਣਾ।
ਆਪਣੇ ਕੋਲ ਅਵਾਰਡ ਦਾ
ਕੋਈ ਵੀ ਨੁਕਸ ਹੋਵੇ ਸਾਨੂੰ ਮੋੜ ਕੇ ਦੱਸਿਓ, ਕਮੈਂਟਾਂ 'ਚ ਵੀ ਬਾਈ ਦੱਸ ਸਕਦਾ ਵੀ ਰਾਜੂ ਆਹ ਨੁਕਸ ਨਹੀਂ ਤਾਂ ਦੱਸਿਆ। ਮੈਂ ਉਹਨਾਂ ਦਾ ਕਮੈਂਟਾਂ 'ਚ ਵੀ ਸਿਰ ਮੱਥੇ ਧੰਨ ਭਾਗ। ਆਹ ਦੇਖੋ ਜੀ, ਆਹ ਬੱਕਰਾ, ਇਹ ਨਾ ਤਾਂ ਕਾਲੀ ਹੈ ਨਾ ਇਹ ਲਾਲ ਹੈ, ਇਹਦਾ ਰੰਗ ਹੈ ਨਸਵਾਰੀ ਰੰਗਾ।
ਨਾ ਡੱਬੀ ਕੱਢ ਬੜੀ ਲਾਲ ਡੱਬੀ, ਲਾਲ ਡੱਬੀ ਮਾਰ ਦੇ।
ਹਾਂਜੀ, ਇਹ ਨਸਵਾਰ ਰੰਗੀ ਬੱਕਰੀ ਆ ਜਨਾਬ, ਨਾ ਕਾਲੀ ਨਾ ਪੱਕੀ ਲੋਹੀ, ਇਹ ਨਸਵਾਰੀ ਰੰਗ ਕਿਹਾ ਜਾਂਦਾ ਇਹਨੂੰ।
ਹਾਂ ਹਾਂ, ਹਾਂਜੀ ਹਾਂਜੀ, ਪਿਓਰ ਪਾਕਿਸਤਾਨੀ ਕਹਿੰਦੇ ਇਹਨੂੰ।
ਹਾਂ ਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅਸੀਂ ਅੱਜ ਉਸ ਜਗ੍ਹਾ ਦੇ ਉੱਤੇ ਖੜੇ ਆ ਜਿਹੜੇ ਬਾਈਆਂ ਦਾ ਕਈ ਸਾਲ ਹੋ ਗਏ ਅਸੀਂ ਰੋਜ਼ ਹਰੇਕ ਮੇਲੇ ਦੇ ਵਿੱਚ ਸਤਿਕਾਰ ਕਰਦੇ ਆ, ਬੜਾ ਇਹਨਾਂ ਨੂੰ ਪਿਆਰ ਕਰਦੇ ਆ ਵੀ ਉਹਨਾਂ ਦੀਆਂ ਇੰਤਜ਼ਾਰ ਦੀਆਂ ਘੜੀਆਂ 'ਚ ਖੜੇ ਰਹਿੰਦੇ ਆ, ਕਿਉਂ ਖੜਦੇ ਉਹਨਾਂ ਬੰਦਿਆਂ ਦੀ ਇੰਤਜ਼ਾਰ ਦੀਆਂ ਘੜੀਆਂ ਜਿਨ੍ਹਾਂ ਦੇ ਨਾਂ ਚੱਲਦੇ ਨੇ ਅੱਜ। ਤੇ ਬਾਈ ਜੀ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਲਾਣੇਦਾਰ ਨੂੰ, ਤੇ ਤੁਹਾਨੂੰ ਵੀ ਸਤਿ ਸ੍ਰੀ ਅਕਾਲ ਜੀ। ਉਰੇ ਆ ਜਾਓ ਲਵੇ ਸਾਡੇ ਬਰੋਬਰ ਆ ਜਾਓ।
ਚੱਲ ਚੱਲ ਚੱਲ।
ਹਾਂ ਜੀ, ਤੁਸੀਂ ਕਿਹੜੇ ਪਿੰਡ ਤੋਂ ਆਏ ਹੋ? ਘੁੱਟੇ ਤੋਂ ਜੀ?
ਘੁੱਟਾ ਪਿੰਡ ਆ ਜੀ।
ਘੁੱਟਾ ਪਿੰਡ ਮੇਰਾ ਖਿਆਲ ਖੰਨੇ ਜ਼ਿਲ੍ਹੇ ਚ ਹੋਣਾ।
ਹਾਂਜੀ, ਫਤਿਹਗੜ੍ਹ ਜ਼ਿਲ੍ਹਾ ਜੀ, ਤਹਿਸੀਲ ਖਮਾਣੋ ਆ ਜੀ।
ਅੱਛਾ ਜੀ, ਤਹਿਸੀਲ ਖਮਾਣੋ।
ਹਾਂਜੀ,
ਤੇ ਅੱਜ ਉਹ ਲਾਣੇਦਾਰ ਦੂਆ ਕਿੱਧਰ ਗਿਆ ਚਾਦਰੇ ਵਾਲਾ?
ਆਹ ਖੜਾ ਲੜਨ ਵਾਲੀ ਉਹ ਮੇਲਾ
ਇੱਕ ਹੋਰ ਹੈ ਆਪਣਾ।
ਨਾਜਰ।
ਅੱਛਾ, ਉਹ ਮੇਲਾ ਘੁੰਮਣ ਗਿਆ।
ਉਰੇ ਆ,
ਨਾਜਰ ਬਾਬਾ।
ਕੀ ਨਾਮ ਉਹਦਾ?
ਨਾਜਰ।
ਨਾਜਰ ਬਾਬਾ।
ਹਾਂਜੀ ਹਾਂ,
ਹਾਂ, ਉਹਦਾ ਨਾਮ ਨਾਜਰ ਬਾਬਾ, ਮੈਂ ਜਾਣਦਾ, ਭੁੱਲ ਜਾਣਾ ਕਿਉਂ ਦਿਮਾਗ ਨਹੀਂ ਕੰਮ ਕਰਦਾ।
ਚੱਲ ਚੱਲ।
ਤੇ ਬਾਈ ਜੀ ਮੇਲੇ ਦੇ ਕੈ ਦਿਨਾਂ ਦੇ ਇੰਤਜ਼ਾਰ ਕਰਦੇ ਤੇ?
ਮੇਲਾ ਦਾ ਬਾਈ ਇੰਤਜ਼ਾਰ ਤਾਂ ਸਾਲ ਹੀ ਹੋ ਗਿਆ ਪੂਰਾ ਕਰਦੇ ਨੂੰ। ਮੇਲਾ ਲੰਘਦੀ ਸਾਲ ਐ ਕਹਿੰਦੇ ਦੁਬਾਰਾ ਕਦ ਆਵੇ। ਤਾਂ ਵਿਆਹ ਜਿੰਨਾ ਚਾਅ ਹੁੰਦਾ ਮੇਲਾ ਤੁਹਾਨੂੰ ਤਾਂ ਬਾਈ।
ਅੱਛਾ, ਮਤਲਬ ਵਿਆਹ ਛੱਡ ਦੋਗੇ, ਮੇਲਾ ਨਹੀਂ ਛੱਡਦੇ।
ਵਿਆਹ ਛੱਡੇ ਨੇ ਬਾਈ, ਮੇਲਾ ਹੀ ਛੱਡ ਹੁੰਦਾ।
ਅੱਜ ਬਾਈ ਕਹਿੰਦੇ ਸੀ ਵਿਆਹ ਛੱਡੇ ਨੇ ਪਰ ਮੇਲਾ ਨਹੀਂ ਛੱਡਿਆ, ਤੇ ਮੇਲੇ ਦਾ ਬਾਈ ਨੂੰ ਬਹੁਤ ਚਾਅ ਹੈ। ਤੇ ਇਹ ਉਹ ਚੀਜ਼ਾਂ ਨੇ ਅੱਜ ਪਿੱਛੇ ਨੂੰ ਹਟਾ, ਇਹ ਉਹ ਚੀਜ਼ਾਂ ਦੇ ਧੀ ਪੁੱਤ ਨੇ ਜੀ ਜਿਹੜੇ ਅੱਜ ਆ ਸੂਰਮੇ ਦਲੇਰ ਖੜੇ ਨੇ, ਜਿਨ੍ਹਾਂ ਨੇ ਨਾਂ ਕਮਾਇਆ ਦੁਨੀਆ ਦੇ ਵਿੱਚ, ਮੇਰੇ ਅੱਖੀਂ ਦੇਖਦੇ ਵੀ। ਭਿੱਟੇ ਵਾਲੇ ਗੁੱਜਰ ਚੌਂ ਜਿਨ੍ਹਾਂ ਦੇ ਯੂਨੀਵਰਸਿਟੀ ਦੇ ਵਿੱਚ ਅੱਜ ਵੀ ਲੁਧਿਆਣੇ, ਹਾਂ, ਯੂਨੀਵਰਸਿਟੀ ਦੇ ਵਿੱਚ ਅੱਜ ਵੀ ਕਿਤਾਬਾਂ 'ਚ ਨਾਂ ਛਪੇ ਪਏ ਨੇ, ਹਕੀਕਤ ਦੀ ਗੱਲ ਹੈ।
ਅਵਾਰਡ ਮਿਲਿਆ ਯੂਨੀਵਰਸਿਟੀ ਆਪਾਂ ਨੂੰ। ਪੂਰੇ ਇੰਡੀਆ ਚੈਂਪੀਅਨ ਆ ਬਾਈ ਮੁਕਤਸਰ ਦੇ ਆਪਾਂ।
ਹਾਂ, ਜਿਹੜਿਆਂ ਨੇ ਕੋਈ ਹਰ ਮੇਲਾ ਛੱਡਿਆ ਨਹੀਂ ਸੀ, ਨਿਆਮ ਜਿੱਤ ਕੇ ਆਉਣਾ ਹੀ ਆਉਣਾ।
ਆਪਣੇ ਕੋਲ ਅਵਾਰਡ ਦਾ
ਇੱਕ ਮੇਲੇ 'ਚੋਂ ਇਹ ਨਹੀਂ ਪਤਾ ਵੀ ਪੰਜ ਚਾਰ ਮਾਂ ਨਿਆਮ ਜ਼ਰੂਰੀ ਲੈ ਕੇ ਆਏ ਹੋ ਕਿਉਂ।
ਬਾਈ 20 ਨਾਮ 20।
ਉਹ ਬੱਕਰੀਆਂ ਸਾਰੀਆਂ ਇਹਨਾਂ ਦੀਆਂ ਜਿੱਤੀਆਂ ਦੀ।
ਹਾਂ, ਭੇਡਾਂ ਭੇਡੂ ਬੱਕਰੇ ਸਾਰੇ ਹੁੰਦੇ ਆਪਣੇ ਮੁਕਤਸਰ।
ਹਾਂ, ਮੇਰੇ ਦੇਖਦੇ ਨੇ ਤੇ ਉੱਥੇ ਆਪਣੇ ਮੁਕਤਸਰ।
ਬਟਾਲਾ ਹੋਈ ਸੀ ਜਦੋਂ।
ਹਾਂ, ਤੁਸੀਂ ਬੋਲੋ ਜੀ, ਉਰਲੀ ਸਾਈਡ ਆ ਜਾਓ, ਮੇਰੇ ਬਾਂਡੇ ਆ ਜਾਓ।
ਆ ਲਵੇ ਹੋ ਤਾਜੂ, ਇਹਨੂੰ ਬੋਲਣ ਦੇ ਮਾਮੇ ਨੂੰ।
ਹਾਂ ਚਲ ਕੋਈ ਨਹੀਂ, ਤੁਸੀਂ ਤੁਹਾਨੂੰ ਵੀ ਪੁੱਛਾਂਗੇ।
ਚੱਲ ਚੱਲ।
ਤੇ ਅਸੀਂ ਉੱਥੇ ਵੀ ਗਏ ਤੇ ਜਿਹੜਾ ਪਿੰਡ ਆ ਉਹ ਬਟਾਲਾ,
ਬਟਾਲਾ।
ਬਟਾਲੇ ਵੀ ਨਮਾਜ਼
ਬਟਾਲੇ ਮੈਂ ਵੀ ਇਨਾਮ ਜਿੱਤ ਕੇ ਲਿਆਇਆ ਸੀ ਤੇ ਆ ਬਾਈਆਂ ਨੇ ਵੀ ਜਿੱਤਿਆ ਸੀ।
ਉੱਥੇ 24 ਨੰਬਰ ਤੇ ਆਪਣੇ ਜੀ।
ਇਹਨਾਂ ਦੇ 24 ਨੰਬਰ ਆਏ ਤੇ ਜੀ ਉੱਥੋਂ। ਅੱਜ ਉਹ ਸ਼ਖਸ ਅੱਜ ਵੀ ਜਿਉਂਦੇ ਨੇ ਤੇ ਉਹ ਹੈ ਜੀ ਮਾਲ ਹੈ। ਮਾਲ ਨਹੀਂ ਹੈ ਵੀ ਉਹ ਗੱਲ ਨਹੀਂ ਹੈਗੀ ਵੀ ਮਾਲ ਨਹੀਂ ਕਿਸੇ ਲਵੇ। ਮਾਲ ਪੰਜਾਬ ਚ ਉਵੇਂ ਜਿਵੇਂ ਰੁਕਿਆ ਰਖਾਇਆ, ਪਰ ਰੁਕਿਆ ਨਹੀਂ ਹਰੇਕ ਤੋਂ, ਕਿਸੇ ਕਿਸੇ ਨੇ ਰੋਕਿਆ, ਕਿਸੇ ਕਿਸੇ ਨੇ ਰੋਕਿਆ ਜਿਨ੍ਹਾਂ ਨੂੰ ਇਹੋ ਜਿਹਿਆਂ ਨੂੰ ਸ਼ੌਂਕ ਹੈ ਬਹੁਤਾ।
ਅਸੀਂ ਰੋਕਿਆ ਆਇਆ ਜੀ, ਰੋਕਿਆ ਆਇਆ। ਪੈਸਾ ਮਿਲਦਾ, ਮਾਲ ਨਹੀਂ ਮਿਲਦਾ ਹੈਗਾ
ਪੈਸਾ ਵੱਟ ਕੇ ਅਗਲਾ ਪਰਾਂ ਹੋ ਜਾਂਦਾ, ਮੇਰੀ 2 ਲੱਖ ਦੀ ਵਿਕ ਗਈ, 1.5 ਦੀ ਵਿਕ ਗਈ। ਇਹਨਾਂ ਨੇ ਉਹ ਲਾਲਚ ਨਹੀਂ ਕਰੇ ਵੀ ਮੇਰੀ 1.5 ਦੀ ਵਿਕ ਗਈ, 2 ਦੀ।
ਨਾ।
ਇਹਨਾਂ ਬੰਦਿਆਂ ਨੇ ਬਰੀਡ ਦੇ ਉੱਤੇ ਪੈਸਾ ਲਾਇਆ, ਪੈਸਾ। ਆਹ ਬੱਕਰਾ ਅੱਜ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਦਿਖਾਉਣਾ, ਜਿਹੜਾ ਕਿ ਆਹ ਬੱਕਰਾ ਹੈ, ਇਹ ਬੱਕਰਾ ਇਹਨਾਂ ਨੇ ਪੂਰੇ ਰੁਪਈਆਂ 'ਚ ਖਰੀਦਿਆ ਮੇਰੇ ਸਾਹਮਣੇ, ਅੱਖਾਂ ਦੇ ਸਾਹਮਣੇ। ਹਕੀਕਤ ਦੀ ਗੱਲ ਹੈ ਜੀ, ਕਈ ਬੰਦਿਆਂ ਨੂੰ ਪਤਾ ਹੋਣਾ।
ਜਿਹੜਾ ਇਹਦਾ ਬਾਪ ਆ, ਉਹ ਸਾਡੇ ਕੋਲੋਂ ਗਿਆ ਤਾ ਜੀ ਰਤੋਂ।
ਕਿੰਨੇ ਚ?
ਅੱਛਾ ਜੀ,
ਹਾਂ, ਬਸੀਲ ਕੋਲੋਂ।
ਚੱਲੇ ਆਪਣੇ ਕੋਲ ਹੋਇਆ ਬਾਈ ਖੂਨ ਇਹ
ਇਹ ਖੂਨ ਚੱਲਿਆ ਤੀ ਇਹਨਾਂ ਕੋਲੋਂ, ਇਹ ਖੂਨ ਦਾ ਅਸਰ ਇਹਨਾਂ ਨੇ ਟੋਂਦੇ ਟੋਂਦੇ ਜਾਂ ਪੰਜਾਬ 'ਚ ਦੁਬਾਰੇ ਆ ਗਿਆ।
ਦੁਬਾਰਾ ਖਰੀਦਿਆ ਬਾਈ
ਇਹਨਾਂ ਨੇ ਦੁਬਾਰੇ ਲੌਂਗੋਵਾਲ ਮੇਲਾ ਤੀ ਉੱਦੇ ਬੱਕਰੇ ਬੱਕਰੀਆਂ ਦਾ, ਜਿੱਦੇ ਕਿ ਅੜੀ ਝੜੀ ਦੇ ਮੁੱਲ ਦੇ ਉੱਤੇ ਬੋਕ ਖਰੀਦਿਆ ਗਿਆ 2,40,000 ਦਾ।
2,40,000 ਦਾ।
ਮੇਰੇ ਕੈਮਰੇ ਦੇ ਵਿੱਚ ਵੀਡੀਓ ਬਣੀ ਹੈ, ਮੈਂ ਹੀ ਇਹਦਾ ਮੁੱਲ ਕਰਾਇਆ ਤੇ ਮੈਂ ਹੀ ਸੌਦਾ ਕਰਾਇਆ। ਉਹ ਵੀਡੀਓ ਮੇਰੀ ਬੜੀ ਚੱਲੀ, ਬੜੀ ਚੱਲੀ ਇਹ ਬੱਕਰੇ ਦੀ ਵੀਡੀਓ। 2,40,000 ਦਾ ਐਨ ਕੁੰਡੀਆਂ ਦੇ ਸਿੰਗ ਫਸ ਕੇ ਸੌਦਾ ਹੋਇਆ ਸੀ ਅੱਜ ਆਹ ਚੈਂਪੀਅਨ ਬੱਕਰੇ ਦਾ।
ਸਭ ਤੋਂ ਉੱਪਰ ਇਹੀ ਆ ਤੇਰੇ ਚੈਨਲ ਤੇ, ਸਭ ਤੋਂ ਉੱਪਰ ਇਸੇ ਦੀ ਵੀਡੀਓ ਹੈ।
ਹਾਂ, ਸਭ ਤੋਂ ਉੱਤੇ ਮੇਰੇ ਚੈਨਲ ਦੇ ਉੱਤੇ ਇਸੇ ਦੀ ਵੀਡੀਓ ਚੱਲੀ ਹੈ, ਜਿਹਨੂੰ ਕਿ ਦੁਨੀਆ ਦੇਖਦੀ ਰਹੀ, ਬਾਹਰਲੇ ਮੁਲਕਾਂ ਵਾਲੀ ਜਨਾਬ।
ਬੱਚਾ ਲੱਤਾ ਜੀ ਰਾਜੂ, ਇਹ ਬੱਚਾ ਲੱਤਾ ਦੀ
ਬਾਅਦ 10ਵੇਂ ਮਹੀਨੇ ਚ ਲਿਆ ਸੀ।
ਇੱਕ ਭੇਡ ਆਪਣੇ ਪਹਿਲਾਂ ਬੁਲਾਈ ਆਈ ਉੱਥੋਂ, ਉਹ ਵੀ ਆਪਾਂ ਮੁੱਲ
ਅੱਛਾ, 10ਵੇਂ ਮਹੀਨੇ ਚ
6 ਦੰਦ ਦਾ ਵੀਰੇ, 6 ਦੰਦ,
ਲੱਤੀ ਆ।
6 ਦੰਦ ਦਾ।
ਇੱਕ ਬਾਈ ਦੀ ਭੇਡ ਪਹਿਲੇ ਨੰਬਰ ਤੇ
6 ਦੰਦ ਦੇ ਚੈਂਪੀਅਨ ਆ।
ਆਈ ਨਹੀਂ, ਉਹ ਹੋਰ ਦੀ ਉਹ ਬੰਦੇ ਦੀ ਆਪਾਂ ਲੱਤੀ ਆ ਉੱਥੇ ਮੇਲੇ ਪਰੋਂ।
ਆਈ ਤੀ ਉਹ। ਅੱਛਾ, ਤੁਸੀਂ ਲੈਤੀ ਹੈ?
ਮਾਂਗੇ ਲੱਤੇ ਮਾਂਗੇ
ਅੱਛਾ ਅੱਛਾ ਅੱਛਾ, ਮੰਗੇ ਤੋਂ, ਰਾਜਸਥਾਨ ਵਾਲੇ ਤੋਂ।
ਮੰਗੇ ਤੋਂ, ਰਾਜਸਥਾਨ ਤੋਂ।
ਦੋ ਜਣੇ ਫੜ ਲਓ ਵੀ ਬੱਕਰੇ ਜਾਨ ਵਾਦਾ ਮੁੰਡੇ ਨੂੰ ਨਾ ਡੇਗਦੇ।
ਨਹੀਂ ਜੀ।
ਤੇ ਬਾਈ ਨੇ ਭੇਡ ਖਰੀਦੀ ਮੰਗੇ ਤੋਂ, ਰਾਜਸਥਾਨ ਵਾਲੇ ਤੋਂ, ਵੀ ਇਹ ਚੈਂਪੀਅਨ ਭੇਡ ਆਪਾਂ ਵੀ ਇਨਾਮ ਜਿੱਤਿਆ ਕਰਾਂਗੇ।
ਪਿਛਲੇ ਭੇਡਾਂ ਕੋ ਬਾਈ ਬੜੇ ਖੜੇ
ਕਿ ਵੀਰ ਜੀ, ਸ਼ੌਂਕ ਦਾ ਕੋਈ ਮੁੱਲ ਨਹੀਂ। ਸ਼ੌਂਕ ਹੈ ਜਿਨ੍ਹਾਂ ਨੂੰ, ਉਹ ਸ਼ੌਂਕ ਲਈ ਬੈਠੇ ਨੇ। ਸ਼ੌਂਕ ਮੇਲਿਆਂ 'ਚ ਜਾ ਕੇ ਪੂਰੇ ਹੁੰਦੇ ਨੇ, ਘਰੇ ਬੈਠੇ ਤੋਂ ਪੂਰੇ ਨਹੀਂ ਹੁੰਦੇ। ਤੇ ਮੱਲ ਦਾ ਕੁਸ਼ਤੀ ਕਰਦੇ ਦਾ ਖਾੜੇ ਦੇ ਵਿੱਚ ਪਤਾ ਲੱਗਦਾ ਵੀ ਕਿਹੜਾ ਢਹਿੰਦਾ, ਕਿਹੜਾ ਰਹਿੰਦਾ। ਤੇ ਹੁਣ ਬਾਈਆਂ ਦਾ ਤੁਹਾਨੂੰ ਮੈਂ ਬੱਕਰਾ ਦਿਖਾਉਣਾ, ਜਿਹੜਾ ਕਿ ਪਹਿਲੇ ਨੰਬਰ ਤੇ ਇਹਨਾਂ ਨੇ ਮੇਲੇ ਦੇ ਵਿੱਚ ਖਰੀਦਿਆ। ਲੌਂਗੋਵਾਲ ਖਰੀਦਿਆ ਸੀ ਜੀ ਆਪਾਂ ਨੇ।
ਜੀ ਲੌਂਗ ਕੋਲ
ਆਹ ਬੱਕਰਾ ਜੀ ਦੇਖ ਸਕਦੇ ਹੋ ਵੀ ਕਿੰਨਾ ਲੰਬਾ ਉੱਚਾ ਹੈ, ਵਧੀਆ ਬੱਕਰਾ ਹੈ।
ਇਹ ਚ ਖਾਸੀਅਤ ਕੀ ਹੈ?
ਇਹਦੀ ਚਮੜੀ ਦੇਖ ਲਓ ਵੀ ਕਿੰਨਾ ਚੌਂਕਣਾ, ਮਾੜਾ ਮਾੜਾ ਰੇਸ਼ਮ ਵਰਗਾ ਚੌਂਕਣਾ ਇਹਦਾ ਪਿੰਡਾ ਤੇ ਵਾਲ ਹੈ। ਇਹ
ਠੀਕ ਹੈ।
ਖਾਸੀਅਤ ਕੀ ਹੈ ਰਾਜੂ?
ਖਾਸੀਅਤਾਂ ਨੇ ਇਹਨਾਂ ਬੱਕਰਿਆਂ ਦੀਆਂ।
ਪਿਓਰ ਬੀਟ ਲੰਬਰ
ਖਾਸੀਅਤ ਦੱਸ ਦੋ ਬਾਈ।
ਇਹਨਾਂ ਦਾ ਖੂਨ ਵੀ ਚੰਗਾ ਹੈ।
ਸਿੰਘਾ ਸਿੰਘ ਸਿੰਘ
ਤੇ ਸਿੰਗੀ ਵੀ ਦੇਖ ਲਓ, ਮੱਥਾ ਵੀ ਦੇਖ ਲਓ, ਨੱਕ ਵੀ ਦੇਖ ਲਓ। ਲੋਕ ਕਹਿੰਦੇ ਨੇ ਬਾਹਰਲੇ ਦੇਸ਼ਾਂ ਦੇ ਵੀ ਬਾਈ ਰਾਜੂ ਸਾਰੇ ਰਿਜ਼ਲਟ ਨਹੀਂ ਦੱਸਦਾ, ਬਾਈ ਰਾਜੂ ਨੂੰ ਟਾਈਮ ਨਹੀਂ ਲੱਗਦਾ ਸੌਦਿਆਂ 'ਚ, ਉੱਥੇ ਕੁਝ ਹੋਰ ਕੰਮ ਹੁੰਦਾ ਵੀ ਗਦਾ ਕਰ ਸੌਦੇ ਕਰਾਏਗਾ ਤੁਰ ਪਏ। ਅੱਜ ਬਾਈ ਰਾਜੂ ਨੂੰ ਖੁੱਲੇ ਸੱਦੇ ਨੇ, ਖੁੱਲੇ ਟਾਈਮ ਨੇ, ਚੰਗੀ ਕੱਲੀ ਕੱਲੀ ਚੀਜ਼ ਚੇਂਜ ਕਰਾਵਾਂਗੇ ਵੀ ਕੋਈ ਵੀ ਨੁਕਸ ਹੋਵੇ ਸਾਨੂੰ ਮੋੜ ਕੇ ਦੱਸਿਓ। ਕਮੈਂਟਾਂ 'ਚ ਵੀ ਬਾਈ ਦੱਸ ਸਕਦਾ ਵੀ ਰਾਜੂ ਆਹ ਨੁਕਸ ਨਹੀਂ ਤਾਂ ਦੱਸਿਆ। ਮੈਂ ਉਹਨਾਂ ਦਾ ਕਮੈਂਟਾਂ 'ਚ ਵੀ ਸਿਰ ਮੱਥੇ ਧੰਨ ਭਾਗ। ਆਹ ਦੇਖੋ ਜੀ, ਆਹ ਬੱਕਰਾ ਵੀ ਕਿੰਨਾ ਇਹਦਾ ਲੰਬਾ ਕੰਨ ਹੈ, ਕਿੰਨੀ
ਕਹਿ ਦੰਦਾ ਰਾਜੂ ਇਹ? ਕਹਿ ਦੰਦਾ? ਅੱਠ ਦੰਦਾ।
ਇਹ 8 ਨਾਲ ਕੱਢ ਗਿਆ ਵੀਰੇ, ਹੁਣੇ
ਹੁਣ ਕੱਢੇ ਨੇ।
ਇਹਦੀ ਝਾਲਰ ਹੈ ਜੀ।
ਕੱਢਿਆ।
ਤੇ ਬਾਈ ਨੂੰ ਪਤਾ ਹੀ ਆ, ਦਿਖਾ ਵੀ ਦਿੰਨੇ ਆਪਾਂ। ਆਹ ਦੇਖ ਲਓ ਜੀ,
ਦਿਖਾਓ ਦਿਖਾ ਦਿਓ।
ਨਵੇਂ 8 ਦੰਦ।
ਨਵੇਂ 8 ਦੰਦ ਹੈ, 8 ਦੰਦ ਜੀ
8 ਦੰਦ ਜੀ।
ਹੁਣ ਇਹ ਕੱਢੇ ਨੇ।
ਹੁਣ ਇਹ ਕੱਢੇ ਨੇ ਜੀ।
ਕੰਨੇ ਕੱਢੀ ਹੀ ਨੇ।
ਹੁਣ ਇਹ 8 ਦੰਦ ਕੱਢ ਗਿਆ, ਹੁਣ ਇਹਨੇ ਜਿਉਂ-ਜਿਉਂ ਬਣਨੇ ਜਿਉਂ-ਜਿਉਂ ਭਰਨ, ਪਹਿਲਵਾਨ ਜੋ ਸਰੀਰ ਬਣਨਾ ਇਹਦਾ।
ਆ 6 ਦੰਦ ਹੈ।
ਇਹ ਚੀਜ਼ ਦਾ ਮੁੱਲ ਹੈ ਜੀ ਜਿਹਨੂੰ ਕਹਿੰਦੇ ਨੇ 2 ਲੱਖ ਦਾ 40 ਦਾ, 2 ਲੱਖ 40 ਇਹਨੂੰ ਕੁਛ ਨਹੀਂ। ਜੇ ਇਹਨੇ ਸਾਡੇ 40 ਮੇਮਨੇ ਪੈਦਾ ਕਰਤੇ ਤਾਂ ਸਾਡੇ ਤਾਂ ਕਈ 2 ਲੱਖ ਪੂਰੇ ਹੋ ਜਾਣਗੇ।
ਸਹੀ ਗੱਲ ਆ ਜੀ।
ਬਰੀਡਾਂ ਤੇ ਮੁੱਲ ਲੱਗਦੇ ਨੇ ਜੀ। ਇਸ ਬੱਕਰੇ ਦੀ ਫਰਮਾਇਸ਼ ਤੇ,
ਅੰਗਰੇਜ਼ ਦੇ ਅੰਗਰੇਜ਼ ਜੰਮੂਗਾ।
ਇਸ ਬੱਕਰੇ ਦੇ ਬੱਚਿਆਂ ਦੀ ਫਰਮਾਇਸ਼ ਮੈਨੂੰ ਬਾਈ ਨੇ ਪਰਸੋਂ ਵੀ ਕਰੀ।
ਠੀਕ ਹੈ ਜੀ,
ਮੇਰਾ ਵੀਰ ਇੱਕ ਕੈਨੇਡਾ ਬੈਠਾ, ਮੇਰਾ ਦੋਸਤ, ਕਹਿੰਦਾ ਬਾਈ ਰਾਜੂ ਉਹਦੇ ਬੱਚੇ ਲੈ ਕੇ ਦੇ, ਜਿਵੇਂ ਮਰਜ਼ੀ ਲੈ ਕੇ ਦੇ।
ਠੀਕ ਹੈ।
ਮੈਂ ਕਿਹਾ ਬਾਈ ਆਉਣਗੇ ਕਾਲੇ ਕੀ ਮੇਲੇ ਦੇ ਵਿੱਚ, ਮੈਂ ਉਹਨਾਂ ਦੀ ਇੰਤਜ਼ਾਰ ਦੀਆਂ ਘੜੀਆਂ 'ਚ ਖੜਾ। ਤੇ ਆਪਾਂ ਨੇ ਦੋ ਬੱਚੇ ਬਾਈ ਉਹਨੂੰ ਜਿੱਦੇ ਤੇਰੀ ਬੱਕਰੀ ਸੂਪੀ, ਜੇ ਸੂਈਆਂ ਹੋਈਆਂ ਨੇ ਮੈਨੂੰ ਤਿਆਰ ਕਰਕੇ ਮੈਨੂੰ ਫੋਨ ਨੰਬਰ ਦੇਊਂ ਤੇਰਾ
ਦੇ ਦਾਂਗੇ ਬਈ, ਕੋਈ ਨਹੀਂ, ਦੇ ਦਾਂਗੇ। ਬੱਚੇ ਹੈਗੇ ਦੇ ਦਾਂਗੇ ਬੱਚਾ, 50-60
ਹੁਣ ਨਹੀਂ ਹੈਗੀਆਂ।
ਕੱਤੇ।
ਬੱਚੇ ਆਪਣੇ ਕੋਲੇ
ਤੇ ਹੋਵੇ ਇਸੇ ਦਾ, ਉਹ ਇਮਾਨਦਾਰੀ ਤੇਰੀ ਹੈ।
ਇਸੇ ਦੇ ਹੀ ਨੇ।
ਤੇ ਆਪਾਂ ਇਹਦੇ ਬੱਚੇ ਤੇਰੇ ਸੇਲ ਕਰਾਵਾਂਗੇ।
ਹੁਣ ਬਈ ਇਹਦੇ ਬੱਚੇ ਆਪਣੇ ਕੋਲ ਰਾਜੂ। ਠੀਕ ਆ।
ਇਹ ਵੀ ਕੋਈ ਮਾੜਾ ਨਹੀਂ, ਇਹ ਵੀ ਤੇਰਾ ਅੱਡ ਦਿਖਾਵਾਂਗੇ।
ਇਹ 48 ਇੰਚ ਆ,
ਇਹਨੂੰ ਇੱਧਰ ਬੈਕ ਸਾਈਡ 'ਚ ਕਰ ਲਓ ਜੀ।
ਇਹ ਲੈ ਜੀ।
ਆਹ ਦੇਖ ਸਕਦੇ ਹੋ ਜੀ, ਕਾਲੜਾ ਕਰੋ ਮਾੜਾ ਜਿਹਾ।
ਏ ਹਟ।
ਇਹ ਕਹਿ ਦਿੰਦਾ ਜੀ, ਇਹ ਪੂਰੇ ਹੋ ਗਏ।
2 ਸਾਲਾਂ ਦਾ ਜੀ।
ਹਾਂ ਪੂਰੇ ਹੋ ਗਏ ਜੀ ਦੰਦ।
48 ਇੰਚ ਆ ਇਹ।
ਇਹ ਵੀ ਜੀ ਓਡਾ ਹੀ ਹੈ, ਇੱਕੋ ਹੀ ਚੀਜ਼ ਹੈ, ਨਕਸ਼ੇ ਨਾਲ ਨਕਸ਼ਾ ਮਿਲਾ ਕੇ ਰੱਖੇ ਹੋਏ ਨੇ।
48 ਇੰਚ ਆ।
ਇਹ ਵੀ ਸ਼ੇਰ ਕਿਸੇ ਦੇ ਸਾਹਮਣੇ ਦੇ ਨੇ।
ਇਹਦਾ ਬੱਚਾ ਦੇਖ ਲੈ ਕਿ ਉਹ ਵੀ ਖੜਾ
ਹਾਂ ਜੀ ਦੇਖਦੇ ਹਾਂ, ਹਰੇਕ ਤੋਂ ਸਮਝਦੇ ਵੀ ਨਹੀਂ। ਅਗਲਾ ਕਹਿੰਦਾ ਬੱਕਰਾ ਬੱਕਰਾ, ਬੱਕਰੇ ਦੀ ਜਮਾਈ ਨਾਲੋਂ ਸੇਵਾ ਵੱਧ ਕਰਨੀ ਪੈਂਦੀ ਹੈ ਜੇ ਕੋਈ ਸੋਚੇ।
ਸਹੀ ਗੱਲ ਆ ਜੀ, ਸਹੀ ਗੱਲ
ਅਗਲਾ ਕਹਿੰਦਾ ਫਲਾਣਾ ਬੱਕਰਾ ਨਹੀਂ ਦਿੰਦਾ, ਬੱਕਰਾ ਅਗਲਾ ਤਾਂ ਨਹੀਂ ਦਿੰਦਾ, ਲਿਜਾ ਕੇ ਲਿੱਸਾ ਕਰ ਦਿੰਦਾ।
ਬਈ। ਆਪਣੇ ਖੂਨ ਚ ਨੇ ਇਹ,
ਬਾਈ। ਗਜੇ ਵੀ ਘਰ 11 ਖੜੇ ਨੇ, ਇੱਕ ਸਾਂਭਣਾ ਔਖਾ ਹੋ ਜਾਂਦਾ ਬਾਈ।
ਹਜੇ ਵੀ ਕਹਿੰਦਾ ਲਾਣੇਦਾਰ ਘਰੇ 11 ਬੱਕਰੇ ਖੜੇ ਨੇ, ਆ ਸਾਡੇ ਵਰਗਿਆਂ ਤੋਂ ਇੱਕ ਵੀ ਨਹੀਂ ਸਾਂਭਦਾ।
ਜੇ 20 ਮੈਸਾਂ ਜੀ ਕਿ ਦੋ ਦੋ 10 ਰੁਪਏ ਅਗਲਾ
ਕਹਿੰਦਾ ਬੱਬਾ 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 ਕਰੀ ਜਾਂਦਾ, ਬੱਕਰੀਆਂ ਟਕਰਾ ਕੇ ਬੱਕਰੀਆਂ ਸੜਕ ਤੇ ਮਰਵਾਉਂਦਾ।
ਪਿਓਰ ਚ ਨੇ ਬਾਈ।
ਔਖਾ ਨਹੀਂ ਬਾਈ ਕਰਦਾ।
ਅਸਲੀ ਪਿਓਰ ਚ ਨੇ ਜੀ ਇਹ ਘਰੇ।
ਜਹਾਂਗੀਰ ਵਾਲੇ ਆਪਣੇ ਕੋਲੇ ਆ।
ਇਹ ਜਹਾਂਗੀਰ ਵਾਲੇ ਵੀ ਬੱਕਰੇ ਨਾਲ ਲਵੇ ਨੇ।
ਆਪਣਾ ਸਹੁਰਿਆਂ ਜਹਾਂਗੀਰ ਮੇਰੇ
ਅੱਛਾ ਜੀ, ਇਹ ਜਹਾਂਗੀਰ ਤੋਂ ਨਸਲ ਚੱਲੀ ਹੋਈ ਹੈ ਜੀ,
ਨਾ, ਜਹਾਂਗੀਰ ਵਾਲੇ ਹੋਰਾਂ ਦਿਖਾਉਂਦੇ ਲੱਗ।
ਬੱਕਰੀਆਂ ਖੜੀਆਂ ਨੇ, ਉਹ ਬੱਕਰੀਆਂ ਖੜੀਆਂ ਨੇ ਆਪਣੇ ਕੋਲ।
ਉਹ ਹੋਰ ਨੇ ਜੀ। ਤੇ ਆਹ ਦੇਖ ਸਕਦੇ ਹੋ ਜੀ, ਇੱਕੋ ਹੀ ਨਕਸ਼ੇ ਦੀ ਬਰੀਡ ਪੈਦਾ ਕਰੀ ਹੈ ਨਾ ਬੰਦਿਆਂ ਨੇ। ਦੇ 2 ਸਾਲ ਇਹਨਾਂ ਨੂੰ ਰੱਬ ਜਿਉਂਦੇ ਜਾਗਦੇ ਰੱਖੇ ਤਾਂ ਇਹ ਕੁਆਲਟੀਆਂ ਨਸਲਾਂ ਬਦਲ ਦੇਣਗੇ।
ਸਾਡੇ ਕੋਲ ਬਾਈ ਸਾਰੇ ਪ੍ਰੂਫ ਪਏ ਨੇ, ਜਹਾਂਗੀਰ ਵਾਲੇ ਬੰਦੇ ਸਾਰੇ ਪ੍ਰੂਫ ਨੇ
ਬੰਦਿਆਂ ਲਵੇ ਸਾਰੇ ਪ੍ਰੂਫ ਪਏ ਨੇ ਜੀ, ਵੀ ਕੋਈ ਝੂਠ ਦਾ ਮਸਲਾ ਨਹੀਂ,
ਸਾਡੇ ਕੋਲ ਪਏ ਨੇ, ਆ ਕੇ ਦੇਖ ਲਓ।
ਜਾਨਵਰ ਹੈਗੇ ਆਪਣੇ ਕੋਲੇ ਬਾਈ।
ਕੋਈ ਝੂਠ ਦੀ ਗੱਲ ਨਹੀਂ, ਸੱਚੀਆਂ ਗੱਲਾਂ ਨੇ।
ਉਹਦੇ ਨਾਮਾਂ ਦੇ ਪ੍ਰੂਫ ਵੀ ਪਏ ਨੇ ਆਪਣੇ ਕੋਲ, ਚੈਂਪੀਅਨ ਦੇ, ਉਹ ਬੱਕਰੇ ਦੇ।
ਬਾਈ ਦੇਖ ਸਕਦੇ ਕੁਆਲਿਟੀ ਆ ਮੰਡੀ ਪਾ ਗਏ ਚੈਂਪੀਅਨ,
ਆ ਫੜੇ ਤੂੰ ਕੰਨ ਫੜ।
ਹਰੇਕ ਹੀ ਕਹਿੰਦਾ ਮੇਰੇ ਕੋਲ ਚੈਂਪੀਅਨ ਜਹਾਂਗੀਰ ਵਾਲਾ।
ਤੇ ਬਾਈ ਜੀ ਇੰਨੀ ਗੱਲ ਦੀ ਤਾਂ ਸਾਦੀ ਮੈਂ ਵੀ ਦਿੰਨਾ, ਮੈਂ ਨਿਆਮ ਇਹਨਾਂ ਦੇ ਨਾਲ ਆਪ ਵੀ ਜਿੱਤੇ ਨੇ ਮੁਕਤਸਰ ਜ਼ਿਲ੍ਹੇ 'ਚ। ਹਰ ਸਾਲ ਜਦ ਨਮਾਇਸ਼ਾਂ ਲੱਗਿਆ ਕਰਦੀਆਂ ਤੇ ਇਹਨਾਂ ਬਾਈਆਂ ਦੇ ਤਾਂ ਜੁਨੀ
ਉੱਥੇ ਚੈਂਪੀਅਨ ਆ ਬਾਈ ਆਪਾਂ। ਬੱਕਰੇ, ਭੇਡਾਂ, ਭੇਡੂ ਆਪਣੇ ਪਹਿਲੇ ਨਾਮ ਨੇ ਉੱਥੇ ਟਰੋਫੀਆਂ ਦੇ।
ਪੁਰਾਣੇ ਚੈਂਪੀਅਨ ਬੰਦੇ ਨੇ। ਮੈਨੂੰ ਇਹ ਨਹੀਂ ਪਤਾ ਵੀ ਇਹਨਾਂ ਬੰਦਿਆਂ ਦੇ ਇੰਨੇ ਤਾਂ ਕਾਰਡ ਪਏ ਹੋਣੇ
ਸਰਟੀਫਿਕੇਟ ਵਾਧੂ ਆ ਬਾਈ।
ਥੈਲਾ ਭਰਿਆ ਪਿਆ ਥੈਲਾ ਇੱਕ।
ਤੇ ਇੰਨੇ ਕੁ ਤਾਂ ਬਾਈ ਮੇਰੇ ਲਵੇ ਵੀ ਪਏ ਨੇ। ਅੱਜ ਵੀ ਕਿਸੇ ਅਫਸਰ ਲਵੇ ਧਰਦਾ ਮੈਂ ਜਾ ਕੇ ਯੂਨੀਵਰਸਿਟੀ 'ਚ ਵੀ ਬਾਈ ਮੈਂ ਨਿਆਮ ਜੇਤੂ ਬੰਦਾ ਸੀ, ਵੀ ਮੈਂ ਨਿਆਮ ਜੇਤੂ ਬੰਦਾ, ਜਿਹੜੇ ਮੈਨੂੰ ਕਹਿੰਦੇ ਨੇ ਲੋਕ ਪਾਗਲ ਜਾਂ ਰਾਜੂ, ਹਾਂ ਤਾਂ ਮੈਂ ਪਾਗਲ ਜਾਈ, ਪਰ ਪ੍ਰਮਾਤਮਾ ਨੇ ਬਲ ਮੈਨੂੰ ਬੜਾ ਬਖਸ਼ਿਆ।
ਜੁੰਨੀ ਬਾਟੀ ਕਿਤਾਬ ਛਪੀ ਆਪਣੀ ਬਾਈ, ਆਪਣਾ ਖੂਨ ਚ ਨੇ ਇਹ। ਸਹੀ ਗੱਲ ਆ ਜੀ।
ਉਸੇ ਦੀ ਦੇਣ ਹੈ, ਆਪਣੇ ਪੱਲੇ ਕੁਛ ਨਹੀਂ, ਕੰਮ ਨਾ ਕਿਸੇ ਦਾ ਪ੍ਰਮਾਤਮਾ ਵਿਗਾੜੇ।
ਆ ਸਾਡੇ ਚੌਥੀ ਪੀੜ੍ਹੀ ਆ ਗਈ ਸਾਡੇ।
ਇਹਨਾਂ ਬਾਈਆਂ ਦੀ ਚੌਥੀ ਪੀੜ੍ਹੀ ਆ ਗਈ, ਖਾਨਦਾਨੀ ਗੁੱਜਰ ਨੇ, ਖਾਨਦਾਨੀ।
ਆ ਪੰਜਵੀਂ ਚੱਲ ਰਹੀ ਹੈ ਹੁਣ।
ਆਹ ਮੁੰਡਾ ਦੀ ਪੰਜਵੀਂ ਪੀੜ੍ਹੀ ਚੱਲਦੀ ਹੈ, ਇਹਦਾ ਪੋਤਾ ਪਤਾ ਨਹੀਂ ਪੜੋਤਾ ਹੈ। ਮਾਰਦੇ ਫਿਰ ਖੰਭ ਇੱਕ ਸਿੱਧੂ ਮੂਸੇ ਵਾਲੇ ਜੋ ਮਾਰਦੇ ਛੋਟਾ ਜਿਹਾ।
ਇਹ ਨਹੀਂ ਮਾਰਦਾਗਾ ਉਹ, ਇੱਕ ਛੋਟਾ ਉਹ ਮਾਰੂਗਾ, ਇਹ ਨਹੀਂ
ਛੋਟਾ ਮਾਰੂਗਾ।
ਅੱਛਾ,
ਮਾਰਦਾ।
ਲੈ
ਤੇ ਬਾਈ ਪੰਜਵੀਂ
ਇਹ ਨਹੀਂ ਮਾਰਦਾ।
ਉਹਦਾ ਕਹਿੰਦੀ ਤੇਰੇ ਮਾਰੀ
ਪੀੜ੍ਹੀ ਚੱਲ ਪਈ ਜੀ।
ਬੱਕਰੀਆਂ ਦਿਖਾ ਦੇ।
ਉਹਦਾ।
ਲੈ ਬੱਕਰੀ ਦਿਖਾ ਦੇ ਰਾਜੂ ਮੜੀ।
ਲੈ ਬੱਕ
ਹੁਣ ਇਹਨਾਂ ਨੂੰ ਕਰੋ ਥੋੜਾ ਜਿਹਾ ਬੈਕ ਸਾਈਡ, ਬੱਕਰੀਆਂ ਲਿਆਓ ਚੰਗੀਆਂ ਚੰਗੀਆਂ।
ਪਹਿਲਾਂ ਹੁਣ ਭੇਡੂ ਵੀ ਕਰਾ ਲਾ, ਭੇਡੂ ਵੀ
ਬਾਈ ਬੱਕਰੀਆਂ ਵੀ
ਆਪਾਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦੇ।
ਕਰਾ ਮੜੀ।
ਦਿਖਾਉਣੇ ਤੁਹਾਨੂੰ, ਬਹੁਤ
ਬਾ 5
ਰਾਜੂ ਭੇਡੂ ਵੀ ਕਰਾ ਲਾ।
ਕੁਆਲਿਟੀ ਦੇ ਬੱਕਰੀਆਂ ਨੇ ਬਾਈਆਂ ਕੋਲ।
10 ਕੁ ਬੱਕਰੀਆਂ ਦਿਖਾ ਦੇ ਵਧੀਆ ਵਧੀਆ।
ਬੱਕਰੀਆਂ ਦਿਖਾਉਣਾ ਜੀ।
10 ਕੁ ਬੱਕਰੀਆਂ ਦਿਖਾਏ ਤਕੜੇ ਤਕੜੀਆਂ।
ਆ ਦੇ ਰਾਜੂ ਬਾਈ,
ਆ ਲਿਆਓ ਜੀ।
ਆ ਬੱਕਰੀ ਦੇਖ।
ਆਹਾ ਹਾ, ਕਿਆ ਬਾਤ ਹੈ, ਕਿਆ ਬਾਤ।
ਪਹਿਲੜ ਪਾਠਾ ਫਲੂਣ ਬਾਈ, ਇਹ
ਕੀ ਬਾਤ ਹੈ,
ਇਹ ਨੇ ਚੀਜ਼
ਫਲੂਣ ਆ ਪਹਿਲੜ ਪਾਠੀ।
ਪਿਓ
ਮਹਾ ਜੀਏ ਲਵਾਤਾ।
ਆਏ ਰਾਜੂ,
ਬਾਅਦ ਦਿਖਾਉਂਦੇ, ਖੜ ਜਾ।
ਬਾਤ
6 ਦੰਦ, 2 ਮਿੰਟ ਰੁਕੋ ਜੀ, ਖੜ ਦਿਓ ਇੱਥੇ।
ਪਹਿਲਾਂ ਬੱਕਰੀ ਸਾਹਮਣੇ
6 ਦੰਦ ਹੈ,
ਹਾਂ, ਆਰਡਰ ਖੋਲੋ ਜੀ ਦਾ ਆਰਡਰ, ਸਾਨੂੰ ਆਰਡਰ ਪਾਸ ਕਰਾਓ।
6 ਦੰਦ ਪੱਠ।
ਛੇ ਦੰਦ ਪੱਠ ਜੀ, ਸਿਰੇ ਹੀ ਆ ਜੀ, ਕੁਆਲਿਟੀ ਬਹੁਤ ਜ਼ਬਰਦਸਤ ਆ ਜੀ।
ਤਿੰਨ ਤਿੰਨ ਬੱਚੇ ਖੜੇ ਆਪਣੇ ਕੋਲ।
ਬਾਈ, ਖਾਲੀ ਕਰਿਆ ਸਵੇਰ ਦੀ
ਆ ਫੜਿਓ ਜੀ ਮਾੜਾ ਜਿਹਾ, ਮੈਂ
ਆਰਡਰ ਦੇ ਸਕਦੇ
ਆ ਤਿੰਨ ਨੇ ਹੁਣ ਆਪਣੇ ਕੋਲ।
ਪਾਸ ਕਰਾਂ। ਆਹ ਦੇਖੋ ਜੀ ਕੈਮਰੇ ਵਾਲਿਓ, ਕਰਮ ਵਾਲੀ ਜ਼ਮੀਨ ਹੀ ਲੱਤ ਚੱਕਦੀ।
ਬਾਈ। ਲੇਰਾ ਮਾਰਨਗੀਆਂ ਸਾਨੂੰ ਉੱਥੇ
ਆਹਾ ਹਾ ਹਾ,
ਆਹ ਦੇਖੋ ਜੀ, ਮਿਆਂ ਕਦੀ ਹੈ, ਇਹ ਖਾਨਦਾਨੀ ਬੱਕਰੀ ਹੈ, ਹੱਥ ਫੇਰੇ ਤੋਂ ਮੇਰੇ ਕੰਨੀ ਮੂੰਹ ਕਰਦੀ ਹੈ ਵੀਰੇ, ਮੋਢੇ ਤੇ ਮੂੰਹ ਧਰਦੀ ਹੈ ਵੀ ਮੈਨੂੰ ਚੋਈ ਜਾ। ਆਹ ਦੇਖ ਲਓ ਜੀ, ਪੂਰੀ ਮੱਕੀ ਦੇ ਦਾਣੇ ਵਰਗੀ ਪੋਲੀ ਧਾਰ,
ਪਹਿਲੜਾ ਫਲੂਣ ਆ।
ਸਿਰਾ ਜੀ।
ਪਹਿਲਣ ਪੱਠ ਹੈ ਜੀ। ਇਹਨਾਂ ਦਾ ਨੂੰ ਜਾਤਾਂ ਜੱਦਾਂ ਨੇ ਅਸਲ।
ਲਾਈ ਝੋਲਾ ਲਾ ਦੇ,
ਲਾਓ ਜੀ ਆਰਡਰ ਤੇ ਝੋਲਾ ਲਾ ਲਓ।
ਝੋਲਾ ਲਾ ਦੇ,
ਲਾਈ ਵੀਰੇ।
ਕੱਢ ਦੇ ਮਗਰ, ਕੱਢ ਦੇ
ਲੈ ਇਹਨੂੰ ਪਰਾਂ ਕਰ।
ਲਓ ਜੀ, ਦਿਖਾ ਦੀ ਜੈਡ ਤੁਹਾਨੂੰ ਡੱਬੀ ਅੱਗੇ ਜੀ।
ਉਹ ਬੜੀ ਬੱਕਰੀ ਲਿਆ,
ਵੀਰੇ 2 ਮਿੰਟ ਮੀਡਾ ਗਾਇਆ ਰੋਕ, ਐਂਡ ਚ ਕਰਾਂਗੇ।
ਲਓ ਜੀ, ਦੇਖ ਸਕਦੇ ਜੀ, ਡੱਬੀ ਦੇਖ
ਆਹ ਦੇਖੋ ਜੀ,
ਬੋਕ ਨੂੰ ਵੀ ਮਾਰ ਪਾਉਂਦੀ ਐ।
ਲਓ ਜੀ, ਬੋਕ ਦੇ ਬਰਾਬਰ ਨੇ।
ਨਾਲੇ ਵੀਰ ਤੂੰ ਆ ਜਾ, ਛੱਡ ਦੇ
ਇੱਧਰ 2 ਮਿੰਟ, 2 ਮਿੰਟ, ਕੱਲੀ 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 ਵੀਡੀਓ ਵਧੀਆ ਬਣਾਉਣੀ ਹੈ।
ਕੱਲੀ ਕੱਲੀ ਲਿਆਈ ਬਾਈ, ਕੱਲੀ ਕੱਲੀ
ਰਾਜੂ ਕਾ ਲਾਓ ਝੋਲਾ। ਉਰੇ ਆ, ਉਰੇ ਤਾਂ
ਕੱਲੀ ਕੱਲੀ ਲਿਆਓ ਬਾਈ।
ਇਹ ਵੀਰ ਜੀ ਕਿਤੇ ਬੱਕਰੀ ਮੈਂ ਪਤਾ ਨਹੀਂ ਤੁਹਾਡੇ ਬਾੜੇ 'ਚ ਦੇਖੀ ਤੀ, ਮੇਰੇ ਯਾਦ ਨਹੀਂ, ਪਤਾ ਨਹੀਂ ਹੋਰ ਕਿਤੇ, ਮੇਰੇ ਯਾਦ ਨਹੀਂ, ਮੈਂ ਭੁੱਲਿਆ ਬੈਠਾ। ਮੈਂ ਮੁੰਡਾ ਤੇ ਮੇਰਾ ਅਸੀਂ ਰਾਤ ਨੂੰ ਗਏ, ਬੱਕਰੀ ਬੈਠੀ 100 ਗੁੱਜਰਾਂ ਦੇ ਬਾੜੇ 'ਚ ਲਿਟੀਆਂ ਪਈਆਂ ਰੇਤੇ 'ਚ। ਮੈਂ ਮੁੰਡੇ ਨੂੰ ਕਿਹਾ, ਉਹ ਮਾਂ ਬੋਕ ਠਾਲੀ ਕਿਹਾ ਜਾ। ਇਹ ਮੈਨੂੰ ਹੱਸ ਪਿਆ, ਕਹਿੰਦਾ ਇਹ ਕਿਹੜਾ ਬੋਕ ਹੈ? ਕਹਿੰਦਾ ਤਾਂ ਬੱਕਰੀ ਆ। ਮਾਂ ਉਹ ਐਡੀ, ਕਹਿੰਦਾ ਹਾਂ ਐਡੀ।
ਆ ਜਾ ਲੱਗਦੀ ਦੇਖ ਬੋਕ ਵਰਗੀ,
ਤੇ ਮੈਂ ਸਿਆਣ ਲਈ ਬਾਈ ਬੱਕਰੀ ਉਹੀ ਹੈ।
ਉਹੀ ਆ ਬਾਈ,
ਪਤਾ ਨੀ ਲੱਗਦਾ ਵੀ ਬੱਕਰੀ ਆ ਕਿ ਬੋਕ ਹੈ ਇਹ।
ਹੁਣ ਇਹ ਸੂਈ ਹੋਈ ਹੈ ਜੀ।
ਕੰਨਾਂ ਦੀ ਲੈਂਥ ਵੀ ਬਹੁਤ ਹੈ,
ਗੱਬਣਾ 2 ਮਹੀਨੇ ਦੀ ਇਹ।
ਅੱਛਾ, ਗੱਬਣ ਇਹ ਕੈ ਇੰਚ ਦੀ ਹੈ ਜੀ?
ਇੰਚ ਦਾ ਬਾਈ ਹੋ ਗਈ 42 42 ਹੋ ਗਈ।
40 40 ਪਲੱਸ ਹੈਗੀ ਆ, 42 ਆ,
42 ਹੈ।
18 ਤੋਂ 42 ਹੈਗੀ, ਸਾਢੇ
42 ਇੰਚ ਹਾਈਟ ਹੈ ਜੀ।
ਤੇ ਲੰਬਾਈ ਕਿੰਨੀ ਹੋਊਗੀ?
ਸਵਾ 42 ਵੀ ਹੋ ਸਕਦੀ ਹੈ। ਹੈ ਜੀ,
ਲੰਬਾਈ
ਮਿਣੀ ਤਾਂ ਹੈ ਨਹੀਂ ਵੀਰੇ ਕਦੇ ਲਵਾਈ, ਹੁਣ ਤੇਰੇ ਸਾਹਮਣੇ ਦੇਖ ਲੈ, ਪੂਰੀ ਫੁੱਲ ਆ ਤੇਰੇ ਸਾਹਮਣੇ ਆ।
ਹੋਣੀ 55 55 ਤੋਂ ਬਾਹਰ।
ਲਓ ਜੀ, 42 ਇੰਚ
ਤੁਹਾਡੇ ਵੀ ਮੈਂ ਵਰਗੇ ਨੇ ਭਾਈ। ਦੰਦ ਕੈ ਹੋ ਗਈ ਜੀ?
ਤੋਰੜੇ ਦੇਖ
ਦੰਦ ਪੂਰੇ ਆ, ਪੂਰੇ ਦੰਦ ਆ।
ਪੂਰੇ ਦੰਦੀ ਹੋ ਗਈ। ਕੋਈ ਇਹੀ ਜੀ ਦਾ ਬੱਚਾ
ਇਹ ਆ ਪਿਆ।
ਲਓ ਜੀ
ਕੋਈ ਸਾਨੂੰ ਕਿਸੇ ਨੂੰ ਸੇਲ ਸੂਲ ਵਾਸਤੇ ਮੰਗ ਲਾਂਦੇ ਨੇ ਸਾਤੋਂ।
ਬੱਚੇ ਹੈਗੇ, ਦੇ ਦਾਂਗੇ ਬਾਈ, ਆ ਜਾਣ ਬਾਈ, ਦੇ ਦਾਂਗੇ ਬੱਚੇ ਪਿੰਡ।
ਠੀਕ ਹੈ ਜੀ, ਐ ਤਾਂ ਨਹੀਂ ਕਹਿੰਦੇ ਵੀ ਦਿੰਦੇ ਨਹੀਂ ਅਸੀਂ।
ਲਓ ਜੀ, ਬੱਚੇ ਬਾਈ
ਨਾ ਨਾ ਬਾਈ,
ਇਹ ਬੰਦੇ ਕਹਿੰਦੇ ਜੀ ਅਸੀਂ ਨਹੀਂ ਕਹਿੰਦੇ ਵੀ ਦਿੰਦੇ ਨਹੀਂ।
ਬਾਈ ਦਾ ਬਰੀਡ ਤੇ ਗਾਹਾਂ
ਸਭ ਵਾਸਤੇ ਖੁੱਲਾ ਸੱਦਾ।
ਉਹੀ ਕਹਿੰਦੇ ਵੀ ਗਾਹਾਂ ਵਾਧਾ ਵਧਾਵੇ, ਅਗਲਾ ਸੇਵਾ ਕਰੇ।
ਤੇ ਬਾਈ ਸ਼ਨੀ ਨੂੰ ਦਿੱਤੀਆਂ ਬੱਕਰੀਆਂ, ਸ਼ਨੀ ਆਪਾਂ ਲੈ ਕੇ ਚਾਰ ਬੜੀਆਂ ਬੱਕਰੀਆਂ ਉਹਨੂੰ ਦਿੱਤੀਆਂ ਬੱਕਰੀਆਂ।
ਹਾਂ ਹਾਂ, ਬਾਈ ਦੀਆਂ ਬੱਕਰੀਆਂ ਉਧਰ ਖੜੀਆਂ ਨੇ, ਉਹਨਾਂ ਦੀ ਵੀ ਅਸੀਂ ਵੀਡੀਓ ਬਣਾਈ ਹੈ।
ਇਹਦਾ ਬੱਕਰੀ ਲਵਾਉਣ ਨੂੰ ਫਿਰ ਜਵਾਕ ਦੇ
ਤੇ ਬਹੁਤ ਵਧੀਆ ਕਰਮ ਵਾਲੀ ਬੱਕਰੀ ਹੈ, ਬਹੁਤ ਚੰਗੀ ਬੱਕਰੀ ਹੈ ਜੀ। ਇਹ ਨਸਲਾਂ ਦਿਖਾਈਆਂ ਨੇ ਬਾਈ ਤੁਹਾਨੂੰ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈ।
ਅਗਲਾ ਕਹਿੰਦਾ ਬੱਕਰੀ ਦਾ ਇੰਨਾ ਮੁੱਲ, ਜਿਹੜੀ ਕਿ ਬੱਕਰੀ ਹੈ ਉਹਦਾ ਤਾਂ ਮੁੱਲ ਪੂਰਾ ਹੀ ਹੈ, ਜਿਹੜੀ ਕੱਕੜੀ ਹੈ ਉਹਦਾ ਮੁੱਲ ਨਹੀਂ,
ਹਾਂਜੀ, ਇਹ ਤਾਂ ਗੱਲ ਹੈ। ਠੀਕ ਹੈ ਜੀ। ਨਹੀਂ, ਉਹ ਤਾਂ ਦੱਸ ਹੀ ਰਹੇ।
ਲਾਹੌਰ ਦਿਖਾਈ ਬਈ।
ਲਓ ਜੀ, ਹੋਰ ਦਿਖਾਓ, ਹੋਰ ਦਿਖਾਉਣੇ ਤੁਹਾਨੂੰ
ਜਿਹੜੀ ਬੱਕਰੀ ਹੈ ਉਹਦਾ ਮੁੱਲ ਹੈ।
ਕੀਮਤੀ ਬਾਈ ਬਰੀਡ
ਬੱਕਰੀ।
ਹੈ ਜੀ।
ਬੈਠ ਓਏ।
ਹਾਂ ਵੀਰ ਜੀ, ਕਿੰਨੇ ਪੈਸਿਆਂ ਦੀ ਹੈ ਇਹ?
ਬਾਈ 3 ਲੱਖ ਦੀ ਖਰੀਦੀ ਅਸੀਂ ਇਹ।
ਇਹ 3 ਲੱਖ ਦੀ ਬਾਈ ਨੇ ਕਿਸੇ ਤੋਂ ਲਵੋ ਖਰੀਦੀ ਹੈ।
3 ਲੱਖ ਦੀ ਜੀ।
ਉਹ ਬੰਦਿਆਂ ਨੂੰ ਮੈਂ ਜਾਣਦਾ ਵੀ ਆ, ਚਲੋ ਆਪਾਂ ਨਾਂ ਨਹੀਂ ਸ਼ੋਅ ਕਰਨਾ।
ਸੋਨੇ ਇੱਧਰ ਮਾੜੀ ਜੀ।
ਅਰੇ ਭੂਆ ਦੇ ਮੁੰਡੇ ਆ ਬਾਈ ਉਹ, ਆਪਣੀ ਖੂਨ ਉਹ ਵੀ ਇੱਕ ਕਲਾਈ ਵਾਲੇ ਉਹ ਲੱਤੀ ਆ ਬਾਈ ਇਹ।
ਹਾਂ, ਕਲਾਹੀ ਤੋਂ, ਕਲਾਹੀ ਤੋਂ, ਕਲਾਹੀ ਤੋਂ, ਉਹ ਕਲਾਹੀ ਵਾਲੇ।
ਉਹ ਸਾਡਾ ਭਾਣ ਸਗਾ ਭਾਣ ਜਾ ਮੇਰਾ।
ਹਾਂ ਹਾਂ, ਮੁੰਡਾ ਜਾਣਦਾ ਮੇਰਾ ਉਹਨਾਂ ਨੂੰ।
ਕਰੀ ਗਾਹਾਂ ਉਧਰ ਕਰੀ ਗਾਹਾਂ।
ਕਲਾਹੀ ਵਾਲੇ ਬੰਦਿਆਂ ਤੋਂ ਖਰੀਦੀ ਹੈ ਇਹ।
ਆਹ ਦੇ ਵੀਰੇ ਛਿੱਗ ਕੱਢੀ ਆ ਪੱਠ ਬੰਦੇ ਨੇ,
ਮੇਰਾ ਸਗਾ ਭਾਣ ਜਾ ਬਾਈ ਉਹ।
ਉਹ ਜਾਂਦੇ ਆ, ਉਹ ਪਰਾਂ ਬਾਗੀ।
ਮੈਂ ਜੀ ਮੈਂ ਕਰ ਆਪਾਂ ਇਹਦੀ ਫੇਰ ਬਣਾਵਾਂਗੇ।
ਛੇ ਦੰਦ ਹੋਈ ਆ ਪੱਠ ਵਾਲੇ, ਪਹਿਲਣਾ ਸੂਆ,
ਛੇ ਦੰਦ ਪੱਠ,
ਆਹ ਦੇਖੋ, ਜਿਹਦੀ ਸਿੰਗੀ ਦਾ ਹੀ ਕੋਈ ਮੁੱਲ ਨਹੀਂ, ਜਿਹੜੀ ਕੰਨਾਂ ਉੱਤੋਂ ਦੀ ਉਤਰ ਰਹੀ ਹੈ।
ਪਹਿਲਣਾ ਪੱਠ ਫੁੱਲਣ
ਪੱਕੀ ਲੋਹੀ,
ਹਰੇਕ ਨੂੰ ਚੀਜ਼ਾਂ ਬਾਰੇ ਨਹੀਂ ਪਤਾ, ਜਿਹਨੂੰ ਪਤਾ ਉਹਨੂੰ ਪਤਾ।
ਤਾਂ ਇਹ ਲੈ ਦੂਈ ਲਾਲ ਨਹੀਂ, ਦੂਈ ਲਾਲ ਨਾ ਡੱਬੀ ਕੱਢ ਬੜੀ ਲਾਲ ਡੱਬੀ,
ਇਹ ਨਾ ਤਾਂ ਕਾਲੀ ਹੈ, ਨਾ ਇਹ ਲਾਲ ਹੈ, ਇਹਦਾ ਰੰਗ ਹੈ ਨਸਵਾਰੀ ਰੰਗਾ।
ਲਾਲ ਡੱਬੀ ਮਾਰ ਦੇ।
ਨਸਵਾਰੀ ਦਾ।
ਹਾਂਜੀ, ਇਹ ਨਸਵਾਰ ਰੰਗੀ ਬੱਕਰੀ ਹੈ ਬਈ ਜਨਾਬ, ਨਾ ਕਾਲੀ ਨਾ ਪੱਕੀ ਲੋਹੀ, ਇਹ ਨਸਵਾਰੀ ਰੰਗ ਕਿਹਾ ਜਾਂਦਾ ਇਹਨੂੰ।
ਹਾਂਜੀ ਹਾਂਜੀ, ਪਿਓਰ ਪਾਕਿਸਤਾਨੀ ਕਹਿੰਦੇ ਇਹਨੂੰ ਆ ਇਹ, ਉੱਚੇ
ਇਹ ਸਿਰੇ ਹੀ ਆਈ ਆ ਜੀ ਬੱਕਰੀ।
ਹਾਂ, ਉਹਨੂੰ ਉੱਚੇ ਮੱਥੇ ਵਾਲੀ ਆ ਦੇਖ ਲਓ,
ਮੱਥੇ ਵਾਲੀ ਬਾਈ, ਮੱਥੇ ਫੁੱਲ ਆ ਇਹਦੇ।
ਚੌੜਾ ਕੰਨ ਹੈ।
ਇਹ ਪੂਰਾ ਚੌੜਾ ਕੰਨ ਦਿਖਾਵਾਂਗੇ ਤੁਹਾਨੂੰ, ਨਾਗ ਦੇ ਫਣ ਵਰਗਾ। ਆਹ ਦੇਖ ਸਕਦੇ ਹੋ।
ਉਹ ਬਾਈ ਕਦਾ ਆ ਰਾਜੂ ਮਿਲ ਲੈ ਇਹਨੂੰ ਬਾਈ।
ਆ ਜਾ ਰੇ।
ਆ ਗਿਆ, ਕੋਈ ਨਹੀਂ, ਕੋਈ ਨਹੀਂ, ਆਉਣ ਦੇ ਬਾਈ ਨੂੰ ਵੀ, ਬਾਬਾ ਨੂੰ ਆਉਣ ਦੇ, ਤੁਹਾਡੀ ਵੀ ਇੰਟਰਵਿਊ ਲਵਾਂਗੇ।
ਉਹ ਆ ਗਿਆ ਬਾਬਾ ਨਾਜਰ।
ਆਹ ਦੇਖੋ ਜੀ, ਨਾਗ ਦੇ ਫਣ ਵਰਗਾ ਕੰਨ ਚੌੜਾ। ਆਲਾ ਕਹਿੰਦਾ ਉਹ ਬੱਕਰੀ ਦੇ ਇੰਨੇ ਪੈਸੇ, ਉਹ ਬੱਕਰੀ ਦੇ ਇੰਨੇ ਪੈਸੇ ਨਹੀਂ ਮੰਗੇ, ਇਹ ਬੱਕਰੀ ਦੇ ਢਿੱਡ ਦੇ ਪੈਸੇ ਮੰਗੇ ਨੇ, ਢਿੱਡ ਦੇ।
ਹਾਂਜੀ ਹਾਂ, ਹਾਂਜੀ, ਇਹ ਤਾਂ ਗੱਲ ਹੈ।
ਇਹਦੇ ਢਿੱਡ 'ਚ ਗੁੰਜਾਇਸ਼ ਹੈ। 2 ਮਿੰਟ ਬਾਈ, ਬਾਈ 2 ਮਿੰਟ, ਬਾਈ 2 ਮਿੰਟ ਚੁੱਪ ਯਾਰ, ਗੱਲ ਸੁਣੋ ਜੀ, ਤੁਸੀਂ ਗੈਲ ਨੂੰ ਹੋ ਜੋ ਕੈਮਰੇ ਵਾਲੇ ਵੀਡੀਓ ਕਿਵੇਂ ਬਣੂਗੀ?
2 ਮਿੰਟ ਰੁਕ ਜਾਓ ਭਾਈ ਮਾੜਾ ਜਿਹਾ। ਆ ਦੋ ਚਾਰ ਬੱਕਰੀਆਂ ਹੋਰ ਦਿਖਾ ਦਿਓ ਯਾਰ। ਪਿੱਛੇ ਹੋ ਮਾੜਾ ਜਿਹਾ। ਪਿੱਛੇ ਹੋ ਮਾੜਾ ਜਿਹਾ।
ਬਾਈ ਚੁੱਪ ਦਾ ਦਾਨ ਵੀਰੇ, 2 ਮਿੰਟ ਖੜੋ ਯਾਰ। ਤੁਸੀਂ ਵੀਡੀਓ ਬਣਾਉਂਦੇ ਹੋ, ਪਹਿਲਾਂ ਮੈਨੂੰ।